ਲਾ ਲਈ ਸਰੇ।
ਓ ਹੈਲੋ।
ਤੁਰਿਆ ਜਾ ਮਗਰ ਭੱਜਾ।
ਵੀਡੀਓ ਨੀ ਵੇਖੀ, ਨਾਲ ਹੀ ਭੱਜੀ ਜਾਂਦਾ ਸੀ ਦੌੜਦਾ।
ਜ਼ੂਮ ਕਰ।
ਉਹ ਲੈ, ਇਹਨਾਂ ਨੇ ਸ਼ਿਵ ਉਹਨਾਂ ਨੂੰ ਭਜਾ ਗਿਆ। ਉਹ ਐਂਡ ਦੇ ਦੂਜੇ।
ਬਾਜੀ ਨੇ ਸਲੋ ਕੀਤੀ ਹਲੇ। ਮਸਾ ਜ਼ੂਮ ਕਰ ਲਾ ਤੂੰ। ਵੀਡੀਓ ਬਣਾਉਣ ਜ਼ੂਮ ਲੱਗ ਹੀ ਜਾਂਦਾ।
ਓਏ, ਉਹਨਾਂ ਨੇ ਸਾਈਡ ਹੋ ਜਾਓ।
ਪਰਾਂ ਓਏ, ਇਹਨੂੰ ਪਰਾਂ ਕਰ ਇਹਨੂੰ।
ਪਰਾਂ ਹੋ ਜਾਓ ਉਸਤਾਦ।
ਓਏ, ਸਾਈਡ ਹੋ ਜਾਓ ਤੁਸੀਂ।
ਐਨੂੰ ਵੀਡੀਓ ਬੰਦੀ ਵੀਰ ਜੀ ਸਾਈਡ ਤੇ।
ਉਹ ਗੋਲ ਗੱਪਿਆਂ ਪਰੇ ਹੋ ਜਾ।
ਮੈਂ ਵੀ ਆਵਾਂ ਵੀ ਕੈਂ ਕਰਾਂ।
ਉੱਪਰ ਹੋ ਜਾਓ।
ਤੈਨੂੰ ਆਉਂਦੀਆਂ ਗੱਲਾਂ।
ਆਉਣਾ ਚਲਾ ਦੋ ਜਾਨ। ਚੱਲ ਚੱਲ ਚੱਲ, ਵਧੀਆ ਈ, ਵਧੀਆ ਈ, ਵਧੀਆ ਈ।
ਵਧੀਆ ਵਧੀਆ।
ਚੱਲ ਖਾਲੜਾ, ਚੱਲ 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 ਗੋਪੀ, ਸਟੈਪ ਰੱਖ, ਵਧੀਆ ਈ।
ਗੋਪੀ।
ਗੋਪੀ ਸਟੈਪ ਤੇ ਜਾਂਦੇ। ਚੱਲ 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 ਕਵਲ ਜੋਤ।
ਉਹ ਕੋਚ ਸਾਹਿਬ ਖਿੱਚਣ ਲੱਗੇ।
ਚੱਲ ਚੱਲ ਖਿੱਚ ਬਾਬਾ ਖਿੱਚ। ਚੱਲ ਚੱਲ ਬਾਸ਼ੇ ਚੱਲ।
ਬਾਬਾ ਖਿੱਚਦੇ ਖਿੱਚਦੇ ਖਿੱਚਦੇ।
ਚੱਲ ਚੱਲ ਬਾਦਸ਼ਾਹ।
ਉਹ ਲੈ, ਉਹ ਖੜ ਗਿਆ।
ਓਏ ਮੈਂ ਜਾ ਤੇਜ਼ ਹੋਣ।
ਚੱਲ ਤੂੰ ਕਿੱਧਰ ਲੱਗਦਾ
ਉਹ ਨਹੀਂ ਭਰਨੇ ਵਾਲਾ। ਤੜਕੇ ਲਾ ਲਈ। ਤੜਕੇ ਕਦੋਂ ਲਾਈ ਓਏ?
ਲੰਮੀ ਲਾਈ ਉਹਨੇ। ਚਾਰ ਚੱਕਰ ਲਾਏ। ਘੱਟ ਵੱਧ ਕਹਿੰਦਾ ਜੇ ਘੱਟ ਲੱਗੂ, ਮੈਂ ਜ਼ਿਆਦਾ ਘੱਟ ਲਾਈ।
ਬਾਬਾ ਮੱਛਾ ਵੇਖ ਕੇ ਆਏ।
ਚੁੱਪ ਕਰੋ, ਚੁੱਪ ਕਰੋ ਗੁਰੂ, ਐਨ ਹੋ ਜਾਣੇ ਕੈਮਰਾ।
ਸਾਈਡ ਤੇ ਹੋ, ਸਾਈਡ ਤੇ ਓਏ।
ਹਮੇਸ਼ਾ ਉਹ ਉਹਦਾ ਐਂਡ ਲਾ ਲਵਾ ਕੇ ਆਉਣਾ ਚੱਕਰ ਉਹਦਾ ਮਨਜੋਤ ਦਾ।
ਕੀ ਕਬਾ ਦਾ ਫੜੀ ਯਾਰ, ਠੀਕ ਆ।
ਖੁੱਲਿਆ ਉਹਨੂੰ ਲਾ ਲੈਂਦੇ।
ਕੱਛਾ ਕੁੱਛਾ ਤੀਜਾ ਜੇ।
ਉਹਦਾ ਲਵਾ ਕੇ
ਚੱਲ ਚੱਲ ਭਾਲਿਆ।
ਚੱਲ ਚੱਲ ਪਊ ਇੰਡੀਆ।
ਆ ਤੀਜਾ ਏ। ਦੂਜਾ ਤੀਜਾ ਚਾਲੂ ਆ।
ਤੀਜਾ ਤੀਜਾ ਤੀਜਾ, ਚੱਲ ਚੱਲ।
ਤੀਜਾ ਚਾਲੂ ਹੋਇਆ।
ਚੱਲ ਚੱਲ ਚੱਲ, ਵਧੀਆ ਵਧੀਆ।
ਓ ਚੱਲ, ਓ ਚੱਲ ਚੱਲ, ਓ ਚੱਲ ਗਾ, ਖਿੱਚ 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 ਖਿੱਚ।
ਚੱਲ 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 ਚੱਲ।
ਚੱਲ ਚੱਲ, ਵਧੀਆ ਹੀ, ਵਧੀਆ ਹੀ, ਵਧੀਆ ਹੀ, ਜਾਣ ਦੇ। ਗੋਪੀ।
ਚੱਲ ਚੱਲ ਰਾਹੁਲ।
ਹੂੰ ਗੋਪੀ ਲੈ।
ਗੋਪੀ ਖਿੱਚ ਗਾ, ਗੋਪੀ ਖਿੱਚ।
ਗੋਪੀ ਨਾਲ
ਆਖਰੀ ਚੱਕਰ ਹੀ।
ਚੱਲ ਚੱਲ ਆ ਗਾੜੀ ਛੇਤੀ, ਇਹਨੂੰ ਆਵਾਜ਼ ਮਾਰੋ ਇਹਨੂੰ ਇਹਨੂੰ ਬਸ।
ਉਹ ਚੱਲ ਬਾਦਸ਼ਾਹ ਬਾਬਾ ਚੱਲ।
ਬਾਬਾ ਦੇ ਸਪੀਡ।
ਬਾਬਾ ਚੱਲ, ਖਿੱਚ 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 ਖਿੱਚ।
ਲਾਸਟ ਨਾਲ ਰਹਿ ਗਿਆ, ਖਿੱਚੋ।
ਮਾਮਾ ਲਾਸਟ ਵਾਲੇ ਸਟਾਰਟ ਹੋਣਾ ਹੀ।
ਅੱਛਾ, ਹਾਲੇ ਤੇ ਤੀਜਾ ਨਾ ਜ਼ਰੂਰ।
ਉਧਰ ਘੁਮਾ ਕੈਮਰਾ ਆ ਗਏ ਉਹ।
ਉਧਰ ਘੁਮਾਓ ਉਹਨਾਂ ਲਈ।
ਚੌਥੇ ਵਾਲੇ ਆਉਂਦੇ ਆ।
ਉਹ ਮੁੰਡਾ ਆਉਂਦਾ ਹੀ
ਕਿੰਨਾ ਟਾਈਮ ਹੋਇਆ? ਤਿੰਨ ਪੰਤਾਲੀ ਹੋਏ।
ਮਾਮਾ ਉਹਨਾਂ ਨੇ ਆਏ ਨੇ ਤੇ ਉਹ ਇੱਥੇ ਹੀ ਹੈ।
ਓਏ ਉਹ ਕਿੱਥੇ ਆ ਆਪਣਾ ਸ਼ਾਨ?
ਤਿੰਨ ਪੰਜਾਹ।
ਕਿੱਥੇ ਗੋਪੀ?
ਆਣ ਕਿਹੜਾ?
ਉਹ
ਉਹ ਵੇ ਆਉਣ ਦੇ ਖਲਿਆ, ਲਾ ਲੈਂਦੇ ਇਹਨੂੰ।
ਕਿਹੜਾ?
ਇਹਨੂੰ ਲੈ ਕੇ ਜਾ ਤੇਜ਼ ਇੱਕ ਰੀ ਉਹਨੂੰ। ਆਹੋ, ਚੌਥਾ ਖ- ਖਾੜੇ ਦਾ ਨਾਲ।
ਉਹ ਚੱਲ ਮਨਜੋਤ।
ਚਾਰ ਸੱਤ ਕਿੰਨੇ ਵੜਦੇ? ਚਾਰ ਕਿੰਨੇ?
ਚਾਰ ਗਿਆਰਾਂ ਦੇ
ਬਾਰਾਂ, ਪੰਦਰਾਂ ਵਿੱਚ ਵੜ ਗਏ।
ਖਿੱਚਦੇ ਖਿੱਚਦੇ ਖਿੱਚਦੇ, ਲਾਸਟ ਜੋ ਖਿੱਚ ਲੋ।
ਚਾਰ ਵੀਹ ਦੇ ਚੱਲ
ਲਾਸਟ ਲਾਈ। ਚੱਲ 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 ਚੱਲ।
ਚੱਲ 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 ਵੀਰੇ। ਨਿਸ਼ਾਨੀ ਨੂੰ ਲਲਕਾਰਾ ਜਾਣ ਅੱਗੇ ਕਰਾ।
ਆਹ ਹੌਸਲਾ ਦੇ ਦਿਓ।
ਉਹਦਾ ਰੁਕਣ ਨੂੰ ਜੀ ਅੱਗੇ ਕਰਦਾ ਹੈ।
ਉਹ ਰੁਕਣਾ ਨਹੀਂ, ਰੁਕਣਾ ਨਹੀਂ।
ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ।
ਰੁਕਣਾ ਨਹੀਂ ਆ
ਚੱਲ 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 ਚੱਲ।
ਚੱਲ।
ਓਏ ਆਖਰੀ ਓਏ ਐਂਡ ਲਾ ਰਹਿ ਗਿਆ ਈ।
ਬਾਹ ਫੜ। ਉਹ ਜਾਂਦੇ ਯਾਰ। ਉਹ ਨਹੀਂ, ਉਹ ਫੜ ਇਹਨੂੰ ਫੜ।
ਯਾਰ, ਰਹਿਣ ਦੇ, ਰਹਿਣ, ਉਹ ਰਹਿਣ ਦੇ, ਉਹ ਰਹਿਣ ਦੇ।
ਉਹ ਲਾ ਲਾ।
ਚੱਲ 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 ਚੱਲ, ਹਮੇਸ਼ਾ ਲੈ ਕੇ ਚੱਲ ਇਹਨੂੰ।
ਚੱਲ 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 ਚੱਲ।
ਮੈਂ ਕਿਹਾ ਖਿੱਚ ਕੇ ਫੜ।
ਚੱਲ ਚੱਲ ਗੋਪੀ ਚੱਲ।
ਗੋਪੀ ਖਿੱਚ। ਗੋਪੀ ਗੋਪੀ
ਚੱਲ ਗੋਪੀ, ਖਿੱਚ ਖਿੱਚ।
ਗੋਪੀ ਖਿੱਚ।
ਖਿੱਚ ਕੇ ਰੱਖ, ਚੱਲ।
ਗੋਪੀ ਆਖਰੀ ਚੱਕਰ ਹੀ।
ਖਿੱਚ ਐਂਡ ਲਾਈ।
ਨਹੀਂ ਆਏ ਨਾ ਇਹਨਾਂ ਵੀ।
ਚਲੋ ਚਲੋ ਚਲੋ, ਆ ਗਿਆ ਬਾਦਸ਼ਾਹ।
ਖਿੱਚ ਭਾਈ।
ਬਾਬਾ ਬਾਬਾ।
ਬਾਬਾ ਲਾ ਦੇ ਜ਼ੋਰ, ਲਾ ਦੇ, ਲਾ ਦੇ ਜਿੰਨਾ ਲੱਗਦਾ ਈ।
ਚੱਲ ਚੱਲ ਬਾਬਾ, ਐਂਡ ਲਾ, ਐਂਡ ਲਾ।
ਕੱਢ ਦੇ ਇਹਨਾਂ ਨੂੰ।
ਕੱਟ ਸਾਰੇ ਆ।
ਪੰਜ
ਉਹ ਮੁੰਡੇ ਦੋਵੇਂ ਵਧੀਆ ਰਹਿ ਗਏ।
ਕਿੰਨੇ ਆਏ? ਪੰਜ ਕਿੰਨੇ?
ਪੰਜ ਤੀਹ
ਪੰਜ ਚਾਲੀ ਤੇ ਹੋਏ ਨਾ।
ਪੰਤਾਲੀ ਦੇ
ਐਨ ਓਏ ਉਸਤਾਦ ਇੱਧਰ ਹੋ ਵੀਡੀਓ।
ਪੰਤਾਲੀ ਦੇ ਆਉ ਰਹਿ ਗਏ। ਐਨ ਐਨ ਮੇਰ ਤੂੰ ਗਾੜੀ ਕਰਦਾ।
ਪੰਜ ਪੰਤਾਲੀ,
ਹੁਣ ਤੂੰ ਵਿਚਕਾਰ ਖਲੋ ਜਾ।
ਪੰਜ ਤਰਤਾਲੀ,
ਪੰਜ ਤਰਤਾਲੀ, ਪੰਜ ਪੰਜਾਹ,
ਅੜਤਾਲੀ,
ਪੰਜਾਹ।
ਤਰਵੰਜਾ, ਚੁਰੰਜਾ।
ਵਧੀਆ।
ਹਾਂ, ਇਹ ਨਹੀਂ,
ਆ ਵੀ ਲਾਉਣ ਦਿਆ ਏ।
ਉਹਦਾ ਤੇ ਅੱਠ ਆ।
ਇਹ ਨਹੀਂ ਗਏ।
ਨਹੀਂ ਨਹੀਂ, ਇਹ ਵੀ
ਆਓ ਮਾਮੇ ਉੱਥੇ ਖਲੋ ਗਏ।
ਇਹ ਨਹੀਂ ਆ। ਇਹ ਨਹੀਂ।
ਲਾਉਣ ਦੇ ਭਰਾਵਾ। ਇਹ ਤਾਂ
ਨਹੀਂ ਨਹੀਂ,
ਖਿੱਚ।
ਖਿੱਚ।
ਖੇਡਦੇ ਖੇਡਦੇ
ਛੇ ਕਿੰਨੇ? ਛੇ ਵੀਹ।
ਤੇ ਵਧੀਆ ਸੋਹਣਾ।
ਕੁੜੀ।
ਛੇ ਤੀਹ, ਛੇ ਤੀਹ।
ਸਾਢੇ ਛੇ।
ਗੋਪੀ ਕਿੱਥੇ ਆ?
ਆ ਛੇ ਚਾਲੀ ਗੋਪੀ ਉਹ ਬਾਦਸ਼ਾਹ।
ਚੱਲ ਆਇਆ ਗੋਪੀ।
ਛੇ ਪੰਜਾਹ, ਉਹ ਆਉਂਦਾ ਬਾਦਸ਼ਾਹ।
ਓਏ ਆਇਓਗਾ।
ਬਾਬਾ ਖਿੱਚ ਦੇ।
ਖੜ।
ਖਿੱਚ ਦੇ, ਖਿੱਚ ਦੇ। ਚੱਲ।
ਸੱਤ।
ਸੱਤ।
ਬਸ।
ਬਸ।
ਬਸ ਇਹ।